ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਦੋਨੇ ਫੋਰਮ ਵੱਲੋਂ ਕੱਲ੍ਹ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ, ਉਸ ਸਮੇਂ ਦੇ ਵਿੱਚ ਜਿਹੜਾ ਸਾਨੂੰ ਲੱਗਦਾ ਸੀ ਅੰਦਰੋਂ ਕਿ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਮਜ਼ਦੂਰਾਂ ਨੂੰ, ਵੱਖ-ਵੱਖ ਜਿਹੜੇ ਸਾਡੇ ਅਦਾਰਿਆਂ ਦੇ ਵਿੱਚ ਲੋਕ ਕੰਮ ਕਰਦੇ ਆ, ਉਹਨਾਂ ਨੂੰ ਮਿਲਿਆ ਨਾ ਜਾਵੇ, ਇੰਨਾ ਪੰਜਾਬ ਬੰਦ ਨਾ ਹੋਵੇ। ਇਹ ਸਾਡਾ ਅੰਦਰਲੀ ਅੰਦਰੂਨੀ ਡਰ ਸੀਗਾ ਵੀ ਸਮਾਂ ਥੋੜ੍ਹਾ ਹੈ ਤੇ ਲੋਕਾਂ ਨੇ ਹੋ ਸਕਦਾ ਮੈਸੇਜ ਨਾ ਜਾਵੇ। ਪਰ ਪੰਜਾਬੀਆਂ ਨੇ ਤੁਹਾਡੇ ਮਾਧਿਅਮ ਰਾਹੀਂ ਜਿੰਨਾ ਕੁ ਅਸੀਂ ਓਨਾ ਪ੍ਰਚਾਰ ਨਹੀਂ ਕਰ ਸਕਦੇ ਸੀ, ਘਰ ਘਰ ਡੱਲੇਵਾਲ ਸਾਹਿਬ ਦੀ ਗੱਲ ਗਈ ਕਿ ਜਿਹੜਾ ਬੰਦਾ ਕੁਛ ਖਾਣ ਪੀਣ ਤੋਂ ਬਗੈਰ 35 ਦਿਨਾਂ ਲਈ ਆਪਣੇ ਲੋਕਾਂ ਲਈ ਬੈਠਾ ਹੈ, ਯਾਰ ਆਪਾਂ ਖਨੌਰੀ ਤਾਂ ਨਹੀਂ ਜਾ ਸਕੇ, ਉਸ ਮੋਰਚੇ 'ਚ ਨਹੀਂ ਹਿੱਸਾ ਪਾ ਸਕੇ, ਘੱਟੋ ਘੱਟ ਆਪਦਾ ਕਾਰੋਬਾਰ ਬੰਦ ਕਰਕੇ ਸੜਕਾਂ ਤੇ ਤਾਂ ਆਈਏ। ਤਾਂ ਕੱਲ੍ਹ ਇਹ ਪੰਜਾਬੀਆਂ ਨੇ ਇੱਕ ਇਤਿਹਾਸਕ ਦਿਨ ਆਇਆ, ਇਤਿਹਾਸਕ ਮੈਸੇਜ ਦਿੱਤਾ ਕੇਂਦਰ ਸਰਕਾਰ ਨੂੰ ਕਿ ਜਿਹੜਾ ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਨਾਲੋਂ ਮਜ਼ਦੂਰ ਵੱਖਰੇ ਹੈ, ਸ਼ਹਿਰੀ ਲੋਕ ਵੱਖਰੇ ਹੈ, ਕੱਲ੍ਹ ਸ਼ਹਿਰੀ ਵੀ ਇਕੱਠੇ ਹੋਏ, ਮਜ਼ਦੂਰ ਵੀ ਇਕੱਠੇ ਹੋਏ, ਕਿਸਾਨ ਵੀ ਇਕੱਠੇ ਹੋਏ, ਪੂਰੇ ਵਰਗ ਨੇ ਆ ਕੇ ਆਪਦੇ ਕਾਰੋਬਾਰ ਬੰਦ ਕਰਕੇ, ਖੁਦ ਰੇਹੜੀ ਵਾਲਿਆਂ ਨੇ ਵੀ, ਉਹ ਵੀ ਜਿਹੜੀਆਂ ਸਬਜ਼ੀ ਮੰਡੀਆਂ ਬੰਦ ਰਹੀਆਂ, ਆਪਣਾ ਦੁੱਧ ਯੂਨੀਅਨਾਂ ਨੇ ਕੋਈ ਦੁੱਧ ਨਹੀਂ ਚੱਕਿਆ, ਨਾ ਕਿਸੇ ਨੇ ਪਾਇਆ, ਉਹ ਬੰਦ ਰਿਹਾ। ਸਾਰੇ ਟਰਾਂਸਪੋਰਟ ਖੁਦ ਬੱਸਾਂ ਲੈ ਕੇ ਆਏ ਨੇ ਮੋਰਚਿਆਂ ਦੇ ਵਿੱਚ, ਆਪਦੀਆਂ ਬੱਸਾਂ ਲੈ ਕੇ, ਇੱਕ ਸਰਕਾਰੀ ਬੱਸਾਂ ਲੈ ਕੇ ਆ ਕੇ ਸਮਰਥਨ ਦੇਣਾ, ਮੈਨੂੰ ਲੱਗਦਾ ਇੱਕ ਇਤਿਹਾਸਕ ਦਿਨ ਸੀ, ਇਤਿਹਾਸਕ ਬੰਦ ਸੀਗਾ। ਸਾਡੀ ਆਸ ਤੋਂ ਵੱਧ ਲੋਕਾਂ ਨੇ ਯੋਗਦਾਨ ਪਾਇਆ ਤੇ ਮੈਨੂੰ ਉਮੀਦ ਆ ਕਿ ਹੁਣ ਜਿਹੜੇ ਪੜਾਅ ਪਰ ਪੜਾਅ ਡੱਲੇਵਾਲ ਜਿਹੜੀ ਪੋਜੀਸ਼ਨ 'ਚ ਹੈਗੇ, ਡੱਲੇਵਾਲ ਜਿਹੜੇ ਸਟੈਂਡ ਤੇ ਲੋਕਾਂ ਦਾ ਮਨ ਜਿੱਤਿਆ ਤੇ ਲੋਕਾਂ ਨੇ ਡੱਲੇਵਾਲ ਸਾਹਿਬ ਨੂੰ ਵੀ ਜਗਾਇਆ ਵੀ ਅਸੀਂ ਤੁਹਾਡੇ ਨਾਲ ਆ। ਤਾਂ ਮੈਨੂੰ ਲੱਗਦਾ ਕਿ ਹੁਣ ਸਮਾਂ ਨੇੜੇ ਹੈ ਕਿ ਜਿਹੜੇ ਡੱਲੇਵਾਲ ਸਾਹਿਬ ਮੰਗਾਂ ਲਈ ਬੈਠੇ ਨੇ, ਜਿਹੜੇ ਇਸ਼ੂ ਨੂੰ ਮਨਾਉਣ ਲਈ ਬੈਠੇ ਨੇ, ਤਾਂ ਉਹ ਇਸ਼ੂ ਜੇ ਕੇਂਦਰ ਸਰਕਾਰ ਹੋਰ ਨਾ ਪਰਖੇ, ਹੋਰ ਕੁਛ ਨਾ ਦੇਖੇ, ਤਾਂ ਫੌਰੀ ਇਹ 12 ਮੰਗਾਂ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਲੋਕਾਂ ਨੂੰ ਆਸ ਬੰਨ੍ਹੇ ਕਿ ਕੇਂਦਰ ਸਰਕਾਰ ਜਿਹੜੀ ਇਹ ਕਹਿੰਦੀ ਵੀ ਅਸੀਂ ਕਿਸਾਨਾਂ ਦੀ ਸੇਵਾ ਕਰਦੇ ਹਾਂ, ਨਹੀਂ ਤਾਂ ਇੱਕ ਪਾਸੜ ਹੋ ਜਾਊਗਾ, ਪੂਰੇ ਭਾਰਤ ਦੇ ਲੋਕ ਇੱਕ ਪਾਸੜ ਹੋ ਜਾਣਗੇ ਤੇ ਸਿਆਸੀ ਲੋਕ ਇੱਕ ਪਾਸੇ ਹੋ ਜਾਣਗੇ। ਉਹ ਲਕੀਰ ਐਟੋਮੈਟਿਕ ਨਿਕਲ ਜਾਣੀ ਹੈ। ਫਿਰ ਉਹਨਾਂ ਨੇ ਦੇਖਣਾ ਹੁਣ ਮਸ਼ੀਨਾਂ 'ਚੋਂ ਸਰਕਾਰਾਂ ਬਣਾਉਣੀਆਂ ਕਿ ਲੋਕਾਂ ਦੀਆਂ ਸੱਥਾਂ 'ਚ ਆ ਕੇ ਫਿਰ ਆਹ ਵਾਅਦੇ ਕਰੋਗੇ, ਤੇ ਉਹ ਲੋਕ ਮੈਨੂੰ ਲੱਗਦਾ ਇਹਨਾਂ ਨੂੰ ਫਿਰ ਮੂੰਹ ਤੇ ਜਵਾਬ ਦਿਆ ਕਰਨਗੇ ਵੀ ਉਦੋਂ ਤੁਸੀਂ ਕਿੱਥੇ ਸੀ ਜਦੋਂ ਡੱਲੇਵਾਲ ਸਾਹਿਬ ਉੱਥੇ ਮਰ ਰਹੇ ਸੀ। ਤਾਂ ਮੈਨੂੰ ਲੱਗਦਾ ਮੈਂ ਖਾਸ ਕਰਕੇ ਕੱਲ੍ਹ ਪੰਜਾਬ ਵਾਲਾ ਤਾਂ ਇੱਕ ਇਤਿਹਾਸਕ ਬੰਦ ਆ, ਮੈਂ ਖਾਸ ਕਰਕੇ ਸਾਡਾ ਸਿਰ ਝੁਕਦਾ ਕਿ ਜਿਹੜੇ ਲੋਕਾਂ ਨੇ ਆਪਦੇ ਕਾਰੋਬਾਰ ਬੰਦ ਕਰਕੇ ਉਹਦੇ ਵਿੱਚ ਹਿੱਸਾ ਪਾਇਆ ਤੇ ਕੇਂਦਰ ਸਰਕਾਰ ਦੀ ਜਿਹੜਾ ਭਰਮ ਸੀ, ਜਿਹੜਾ ਭੁਲੇਖਾ ਸੀ, ਉਹ ਵੀ ਤੋੜਿਆ। ਤੇ ਪੰਜਾਬ ਵਾਲੇ ਵੀ ਤਿਆਰੀ ਕਰਕੇ ਆਏ ਸੀ ਕੱਲ੍ਹ। ਪੰਜਾਬ ਵਾਲਿਆਂ ਦੇ ਏਜੰਸੀਆਂ ਦੀਆਂ ਰਿਪੋਰਟਾਂ ਸੀ ਪੰਜਾਬ ਸਰਕਾਰ ਨੂੰ ਬਈ ਇਹਨਾਂ ਦੇ ਲੀਡਰ, ਇਹਨਾਂ ਦੇ ਲੋਕ ਪਿੱਛੇ ਚਲੇ ਗਏ, ਅੱਜ ਸਮਾਂ ਹੈ, ਆਪਾਂ ਤਾਂ ਸੋਚਦੇ ਨੇ ਵੀ ਰਾਤ ਨੂੰ ਹਮਲਾ ਕਰ ਦਿਓ। ਕੱਲ੍ਹ ਇਹਨਾਂ ਨੇ ਦਿਨ ਵਾਲਾ ਸੋਚਿਆ ਸੀ, ਪਰ ਜਦੋਂ ਲੋਕਾਂ ਨੂੰ ਪਤਾ ਲੱਗਿਆ ਤੇ ਲੋਕ ਨੇੜਲੇ ਇੱਥੇ ਦੂਰੇ ਰੋਡਾਂ ਤੇ ਵੀ ਰਹੇ, ਬੰਦ ਵੀ ਰਿਹਾ ਤੇ ਲੋਕ ਇੱਥੋਂ ਲੈ ਕੇ ਪਾਤੜਾਂ ਖਨੌਰੀ ਵਾਲੇ ਸਾਰੇ ਸ਼ਹਿਰੀ ਲੋਕ ਸੜਕਾਂ ਤੇ ਸੀਗੇ। ਤਾਂ ਫਿਰ ਮੈਨੂੰ ਲੱਗਦਾ ਕਿ ਜਿਹੜਾ ਉਹ ਲੋਕਾਂ ਦਾ ਰੋਹ, ਲੋਕਾਂ ਦਾ ਗੁੱਸਾ ਤੇ ਫਿਰ ਏਜੰਸੀਆਂ ਨੇ ਭਾਫਿਆ ਹੋਣਾ ਤੇ ਜਿਹੜੇ ਪਿੱਛੇ ਵੀ ਹਟੇ ਇਸ ਕਰਕੇ।
ਮਾਨਯੋਗ ਸੁਪਰੀਮ ਕੋਰਟ ਵਿੱਚ ਬੀਤੇ ਦਿਨਾਂ ਤੋਂ ਸੁਣਵਾਈ ਚੱਲ ਰਹੀ ਹੈ ਜੀ, ਅੱਜ ਫੇਰ ਸੁਣਵਾਈ ਹੋਈ ਆ। ਪੰਜਾਬ ਸਰਕਾਰ ਨੂੰ ਅੱਗੇ ਕਈ ਦਿਨ ਦੇ ਦਿੱਤੇ ਨੇ, 2 ਦਿਨ, 3 ਦਿਨ, ਕਿ ਤੁਸੀਂ ਇਹਦਾ ਕੋਈ ਹੱਲ ਕਰੋ, ਉਸ ਨੂੰ ਕਿਸ ਤਰ੍ਹਾਂ ਦੇ?
ਵੇਖੋ, ਇੱਕ ਤਾਂ ਮੈਂ ਕਲੀਅਰ ਕਰਦਾ ਪੂਰੇ ਭਾਰਤ ਦੇ ਲੋਕਾਂ ਨੂੰ, ਪਹਿਲੀ ਗੱਲ ਤਾਂ ਅਸੀਂ ਸੁਪਰੀਮ ਕੋਰਟ ਦੇ ਵਿੱਚ ਕੋਈ ਪਾਰਟੀ ਨਹੀਂ, ਕੋਈ ਧਿਰ ਨਹੀਂ। ਫਿਰ ਅਸੀਂ ਦੂਜਾ ਕੋਈ ਇਸ ਇਸ਼ੂ ਨੂੰ ਲੈ ਕੇ ਕੋਈ ਪਟੀਸ਼ਨਾਂ ਨਹੀਂ ਪਾਈਆਂ। ਬੀਜੇਪੀ ਦੇ ਲੋਕਾਂ ਨੇ ਆਪ ਹੀ ਬੰਦੇ ਖੜ੍ਹ ਕੇ ਪਟੀਸ਼ਨਾਂ ਪਵਾਈਆਂ ਨੇ, ਆਪ ਹੀ ਉੱਧਰ ਨੂੰ ਫੈਸਲੇ ਕਰਵਾਏ ਨੇ ਕਿ ਅਸੀਂ ਮੰਗਾਂ ਤੋਂ ਧਿਆਨ ਤੋੜ ਕੇ ਲੋਕਾਂ ਦਾ ਡੱਲੇਵਾਲ ਸਾਹਿਬ ਦੀ ਸਿਹਤ ਕੰਨੀ ਨੂੰ ਪ੍ਰਚਾਰ ਦਈਏ। ਪਰ ਡੱਲੇਵਾਲ ਸਾਹਿਬ ਨੇ ਚੰਗੀ ਤਰ੍ਹਾਂ ਉਹ ਗੱਲਾਂ ਦੇ, ਭਾਵੇਂ ਉਪ ਰਾਸ਼ਟਰਪਤੀ ਹੋਵੇ, ਉਹਨਾਂ ਨੇ ਸਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਪਰ ਮੈਨੂੰ ਲੱਗਦਾ ਪਿੱਛੋਂ ਘੂਰੇ ਦੇ ਨਾਲ ਉਹ ਵੀ ਚੁੱਪ ਕਰਵਾ ਲਿਆ ਗਿਆ। ਤਾਂ ਨਹੀਂ, ਉਪ ਰਾਸ਼ਟਰਪਤੀ ਹੈ, ਪਾਰਲੀਮੈਂਟ ਤੋਂ ਉੱਤੇ ਆ, ਰਾਜ ਸਭਾ ਦੇ ਚੇਅਰਮੈਨ ਵੀ ਨੇ, ਤਾਂ ਮੈਨੂੰ ਲੱਗਦਾ ਫਿਰ ਉਹ ਉਸ ਗੱਲ 'ਚ ਜਿਹੜਾ ਆਪਾਂ ਨੂੰ ਲੱਗਦਾ ਸੀ ਕਿ ਉਪ ਰਾਸ਼ਟਰਪਤੀ ਕੋਈ ਫੈਸਲਾ ਲੈਣਗੇ, ਕੋਈ ਸਖਤੀ ਵਰਤ ਕੇ ਕੋਈ ਹਦਾਇਤ ਕਰਨਗੇ, ਉਹ ਵੀ ਚੁੱਪ ਰਹੇ। ਉਦੋਂ ਫਿਰ ਜਿਹੜਾ ਜਾ ਕੇ ਦੋ ਕਮੇਟੀਆਂ ਬਣੀਆਂ, ਜਿਹਦੇ ਚੇਅਰਮੈਨ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਚਰਨਜੀਤ ਚੰਨੀ ਹੈ, ਉਹਨੇ ਵੀ ਕਮੇਟੀ ਦੇਤੀ, ਰਿਪੋਰਟ ਦਿੱਤੀ ਕਿ ਕਿਸਾਨਾਂ ਨੂੰ ਐਮਐਸਪੀ ਕਾਨੂੰਨ ਬਣਨਾ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ, ਉਹ ਸਾਰੀਆਂ ਸਮੱਸਿਆ ਉਹਨਾਂ ਨੇ ਹੋਰ ਵੀ ਜਾ ਕੇ ਦਿੱਤੀਆਂ ਨੇ। ਫਿਰ ਵੀ ਕੇਂਦਰ ਸਰਕਾਰ ਚੁੱਪ ਰਹੀ। ਫਿਰ ਇੱਕ ਸੁਪਰੀਮ ਕੋਰਟ ਦੀ ਕਮੇਟੀ ਬਣੀ ਆ, ਜਿਹਦੇ ਵਿੱਚ ਆਪਣੇ ਦੋਨੇ ਮੋਰਚਿਆਂ ਨੂੰ ਲੈ ਕੇ ਵੀ ਜਿਹੜੇ ਲੋਕ ਸੜਕਾਂ ਤੇ ਬੈਠੇ ਨੇ, ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ, ਲੋਕਾਂ ਨੂੰ ਤਕਲੀਫਾਂ ਹੈ, ਉਹਨੇ ਵੀ ਸਿਫਾਰਿਸ਼ ਕਰਤੀ ਕਿ ਕਿਸਾਨਾਂ ਦੀਆਂ ਮੰਗਾਂ ਮੰਨੇ। ਇੰਨੀਆਂ ਕਮੇਟੀਆਂ ਦੇ ਬਣਨ ਦੇ ਬਾਵਜੂਦ ਚਾਰ ਗੇੜ ਦੀਆਂ ਪਹਿਲਾਂ ਆਪਣੇ ਨਾਲ ਸਰਕਾਰ ਗੱਲ ਕਰ ਚੁੱਕੀ ਸੀ, ਉਹਦੀ ਚੁੱਪ ਨੂੰ ਤੋੜਨ ਲਈ ਜਿਹੜਾ ਇੱਧਰ ਨੂੰ ਆਹ ਸਮਾਂ ਕੱਢਿਆ ਸੀ ਤੇ ਪੰਜਾਬ ਸਰਕਾਰ ਨਾਲ ਤਾਂ ਆਪਣਾ ਮਸਲਾ ਹੀ ਨਹੀਂ, ਨਾ ਕੋਈ ਇਸ਼ੂ ਹੈ, ਤਾਂ ਐਵੇਂ ਲੋਕਾਂ ਦੇ ਵਿੱਚ ਉਹਨੂੰ ਪਾਰਟੀ ਬਣਾ ਕੇ ਸਖਤੀ ਆਪਣੇ ਤੇ, ਜਿਹੜੇ ਅੱਖਾਂ ਉਧਰ ਨੂੰ ਵਿਖਾਉਣੀਆਂ ਸੀ, ਡੰਡਾ ਆਪਣੇ ਤੇ ਚੜ੍ਹਾਉਣਾ ਸੀ, ਤਾਂ ਉਸ ਡੰਡੇ ਦਾ ਮੈਨੂੰ ਲੱਗਦਾ ਲੋਕਾਂ ਨੇ, ਮੈਂ ਖਾਸ ਕਰਕੇ ਸਾਡੇ ਨੌਜਵਾਨਾਂ ਨੂੰ ਕਹਿਣਾ, ਜਿੰਨਾ ਸਾਡੀਆਂ ਅਪੀਲਾਂ ਕੀਤੀਆਂ, ਜਿੰਨਾ ਸਾਥ ਦਿੱਤਾ, ਕੱਲ੍ਹ ਵੀ ਮੈਂ 2 ਕੁ ਮਿੰਟ ਦੀ ਆਡੀਓ ਪਾਈ ਸੀ, ਜਿੱਥੇ ਜਿੱਥੇ ਲੋਕਾਂ ਨੂੰ ਧਰਨੇ ਸੁਣਾਇਆ, ਲੋਕ ਪਿੰਡਾਂ 'ਚ ਨਹੀਂ ਗਏ, ਉੱਥੋਂ ਹੀ ਗੱਡੀਆਂ ਲੈ ਕੇ ਰਾਤ ਵੱਡੇ ਪੱਧਰ ਤੇ ਮੋਰਚੇ 'ਚ ਆਏ। ਤਾਂ ਖਾਸ ਕਰਕੇ ਮੈਂ ਨੌਜਵਾਨਾਂ ਦਾ ਜਿਹੜਾ ਤਾਂ ਸਾਡੇ ਤੇ ਗਿਲਾ ਵੀ ਰਹਿੰਦਾ, ਮੈਨੂੰ ਕੋਈ ਝਿਜਕ ਨਹੀਂ, ਮੈਂ ਉਹਨਾਂ ਦੇ ਨਾਂ ਵੀ ਲੈਤੇ ਆ। ਕਈ ਬੰਦੇ ਕਹਿੰਦੇ ਨੇ ਵੀ ਯਾਰ ਇਸ ਮੋਰਚੇ 'ਚ ਉਹ ਤਾਕਤਾਂ ਆ ਗਈਆਂ ਜਿਹੜੀਆਂ ਤਾਕਤਾਂ ਮੋਰਚੇ ਨੂੰ ਖਰਾਬ ਕਰਦੀਆਂ ਹੁੰਦੀਆਂ। ਮੈਨੂੰ ਤਾਂ ਲੱਗਦਾ ਵੀ ਸਾਡੇ ਉਹ ਨੌਜਵਾਨ ਬਲ ਦਿੱਤਾ ਇਸ ਮੋਰਚੇ ਨੂੰ, ਇਸ ਮੋਰਚੇ ਦੇ ਵਿੱਚੋਂ ਬਲ ਮਿਲਿਆ। ਉਹਨਾਂ ਨੇ ਰਾਤ ਕੱਟ ਕੇ ਆਪਦੇ ਪਹਿਰੇ ਲਾਏ ਨੇ।
ਜਿਹੜੇ ਨੌਜਵਾਨ ਸਾਡੇ ਲਈ ਇੰਨਾ ਸੰਸਾ ਕਰਦੇ ਨੇ ਵੀ ਸਾਡੇ ਬਜ਼ੁਰਗ ਨੂੰ, ਸਾਡੇ ਬਾਪੂ ਨੂੰ ਇੱਥੋਂ ਸਰਕਾਰ ਠਾ ਕੇ ਨਾ ਲੈ ਜੇ, ਤੇ ਅਸੀਂ ਉਹਨਾਂ ਨੂੰ ਕਹੀਏ ਤਾਕਤਾਂ ਤੋਂ ਸਾਨੂੰ ਡਰ ਹੈ, ਤੇ ਫਿਰ ਅਸੀਂ ਮੰਗਾਂ ਕਿਵੇਂ ਜਿੱਤਾਂਗੇ? ਮੈਂ ਉਹ ਸਾਫ਼ ਕਰਨਾ ਚਾਹੁੰਦਾ ਕਿ ਸਾਡੇ ਨਾਲ ਨੌਜਵਾਨ, ਸਾਡੇ ਨਾਲ ਸ਼ਹਿਰੀ, ਮਜ਼ਦੂਰ, ਮੁਲਾਜ਼ਮ, ਸਾਰੇ ਵਰਗ ਡੱਲੇਵਾਲ ਸਾਹਿਬ ਨੇ ਜੋ ਆਪਦੀ 36 ਦਿਨਾਂ ਦੀ ਤਕਲੀਫ ਝੱਲ ਰਹੇ ਨੇ, ਉਹ ਤਕਲੀਫ ਨੂੰ ਜੋੜਦੇ ਹੋਏ ਲੋਕਾਂ ਦੀ ਹਮਦਰਦੀ ਹੈ, ਇਸ ਮੋਰਚੇ ਨਾਲ ਜੁੜੀ ਹੈ। ਤਾਂ ਇਸ ਲਈ ਮੈਨੂੰ ਲੱਗਦਾ ਹੁਣ ਸਮਾਂ ਹੈ ਕਿ ਕੇਂਦਰ ਸਰਕਾਰ ਚੁੱਪ ਤੋੜੇ ਤੇ ਮੰਗਾਂ ਮੰਨੇ, ਲਾਗੂ ਕਰੇ। ਅਗਰ ਨਹੀਂ ਕਰਦੀ ਤਾਂ ਫਿਰ ਜਿੰਨੀ ਸਖਤੀ ਵਰਤਣੀ ਉਹ ਵਰਤਦੇ ਰਹਿਣ, ਤੇ ਸਖਤੀ ਕਰਨ ਲਈ ਆਪਾਂ ਤਿਆਰ ਆ। ਅਸੀਂ ਤਾਂ ਪਹਿਲੇ ਹੀ ਕਿਹਾ ਕਿ ਡੱਲੇਵਾਲ ਸਾਹਿਬ ਕੋਲੇ ਜਾਣਾ ਸੌਖਾ ਨਹੀਂ, ਸਾਡੀਆਂ ਕਿੰਨਿਆਂ ਕੁ ਦੀਆਂ ਲੱਤਾਂ ਤੋੜਨੀਆਂ, ਕਿੰਨਿਆਂ ਕੁ ਦੀਆਂ ਬਾਹਾਂ ਤੋੜਨੀਆਂ, ਤੁਸੀਂ ਤੈਅ ਕਰਨਾ, ਪਰ ਅਸੀਂ ਆਪਦੀ ਸੁਰੱਖਿਆ ਲਈ ਪ੍ਰਬੰਧ ਕੀਤੇ ਨੇ। ਜਦੋਂ ਗਾਹਾਂ ਨੂੰ ਜਾਓਗੇ ਫਿਰ ਉੱਥੋਂ ਤੱਕ ਦੇਖਿਆ ਜਾਣਾ ਕਿਵੇਂ ਇੱਥੇ ਤਕਲੀਫਾਂ 'ਚ ਤੇ ਕਿਹੜੇ ਹਾਲਤਾਂ 'ਚ ਉੱਥੇ ਜਾਣਾ ਪੈਣਾ। ਮੈਨੂੰ ਲੱਗਦਾ ਹੁਣ ਸਾਡੇ ਆਪਣੇ ਪੰਜਾਬੀ, ਪੂਰੇ ਭਾਰਤ ਦੇ ਲੋਕ ਇਸ ਗੱਲ ਤੇ ਦ੍ਰਿੜ ਨੇ ਕਿ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕਣ ਨਹੀਂ ਦਿੰਦੇ। ਤਾਂ ਹੁਣ ਤਾਂ ਕੋਈ ਫੈਸਲਾ ਕੇਂਦਰ ਸਰਕਾਰ ਨੂੰ ਹੀ ਦੇਣਾ ਚਾਹੀਦਾ।
ਹਰ ਰੋਜ਼ ਕਈ ਦਿਨਾਂ ਤੋਂ ਜੀ ਇਦਾਂ ਹੋ ਜਾਂਦਾ ਕਿ ਪ੍ਰਸ਼ਾਸਨ ਦੀਆਂ ਗੱਡੀਆਂ ਆ ਗਈਆਂ, ਪ੍ਰਸ਼ਾਸਨ ਆ ਗਿਆ, ਰਾਤ ਵੀ ਗੱਡੀਆਂ ਐਂਬੂਲੈਂਸ ਖੜੀ ਸੀਗੀ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਇਦਾਂ ਦਾ ਮਾਹੌਲ ਬਣਾਇਆ ਜਾਂਦਾ ਹੈ?
ਵੇਖੋ, ਇਹ ਤਾਂ ਇੱਕ ਆਪਣੇ ਪੰਜਾਬ ਦੀ ਕਹਾਵਤ ਹੀ ਆ ਬਈ ਕਿਸੇ ਨੇ ਬਜ਼ੁਰਗ ਨੂੰ ਕਿਸੇ ਨੂੰ ਕਿਹਾ ਸੀਗਾ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ। ਇਹਨੂੰ ਇੱਕ ਤਾਂ ਉਸ ਨਾਲ ਦੇਖਿਆ ਜਾਂਦਾ ਹੈ, ਇੱਕ ਨਾ ਸਾਡੇ ਕਿਸਾਨਾਂ ਨਾਲ ਵੀ ਮਸਲਾ ਜੋੜਿਆ ਜਾਂਦਾ ਹੈ। ਕੋਈ ਉਹ ਕਹੇ ਕਣਕ ਵੱਢੀ ਜਾਂਦੇ ਸੀਗੇ, ਉਹਨਾਂ ਦਾ ਮੁੰਡਾ ਉੱਠ ਕੇ ਕਹਿੰਦਾ ਵੀ ਉਹ ਕਿੰਨੀ ਰੋਜ਼ਾਂ ਦੀ ਅੜ ਜਾਂਦੀ, ਉਹ ਕਹਿੰਦਾ ਤੂੰ ਕੱਲਾ ਵੇਖ ਲੈਂਦਾ ਯਾਰ, ਸਾਰੇ ਕਿਉਂ ਉਠਾਤੇ? ਤਾਂ ਉਹ ਸਥਿਤੀ ਦੇ ਵਿੱਚ ਕੱਲ ਜਿਹੜੀ ਪੰਜਾਬ ਸਰਕਾਰ ਨੇ ਆਪਦੀ ਤਿਆਰੀ ਕੀਤੀ ਸੀ, ਪਟਿਆਲੇ ਪੁਲਿਸ ਲਾਈਨ ਦੇ ਵਿੱਚ, ਸੰਗਰੂਰ ਪੁਲਿਸ ਲਾਈਨ ਦੇ ਵਿੱਚ, ਜਿਹੜੀਆਂ ਦੂਜੇ ਥਾਣਿਆਂ ਦੀਆਂ ਗੱਡੀਆਂ ਇਹਨਾਂ ਨੇ ਪਾਤੜੀ ਭੇਜੀਆਂ, ਖਨੌਰੀ ਭੇਜੀਆਂ, ਖੁਦ ਇੱਥੇ ਆ ਵੀ ਗਈਆਂ, ਜਿਹਦੇ ਨਾਲ ਪਾਣੀ ਦੀਆਂ ਵਿਛਾੜਾਂ ਮਾਰਨੀਆਂ ਸੀ, ਜਿਹਦੇ ਨਾਲ ਆਪਣੇ ਤੇ ਗੋਲੇ ਦਾਗਣੇ ਸੀਗੇ, ਜਿਹਦੇ ਕਰੈਨਾਂ ਦੇ ਨਾਲ ਸਾਡੀਆਂ ਟਰਾਲੀਆਂ ਠਾਉਣੀਆਂ ਸੀਗੀਆਂ। ਇਧਰੋਂ ਫਿਰ ਕਿਸਾਨਾਂ ਨੂੰ ਵੀ ਲੱਗਿਆ ਪਤਾ ਵੀ ਅਸੀਂ ਵੀ ਤਿਆਰ ਆ, ਆ ਜਾਓ। ਤੇ ਦੂਜੇ ਪਾਸੇ ਪੰਜਾਬ ਵੀ ਕੱਲ ਸੜਕਾਂ ਤੇ ਬੈਠਾ ਸੀਗਾ। ਜਦੋਂ ਇਧਰੋਂ ਤਿਆਰੀ ਲੱਗੀ ਹੈ, ਫਿਰ ਉਹ ਸਾਰੀਆਂ ਪੋਜੀਸ਼ਨਾਂ ਮੈਨੂੰ ਲੱਗਦਾ ਸਰਕਾਰ ਪਿੱਛੇ ਹਟੀ। ਚੰਗੀ ਗੱਲ ਹੈ, ਅਸੀਂ ਨਹੀਂ ਕਹਿੰਦੇ ਵੀ ਇੰਨਾ ਕੁਝ ਕਰਕੇ ਪਿੱਛੇ ਹਟਣਾ ਪੈਂਦਾ। ਤਾਂ ਪਹਿਲਾਂ ਹੀ ਸਿਆਣਪ ਹੈ ਜਿਹੜੀਆਂ ਇਹਨਾਂ ਦੀਆਂ ਏਜੰਸੀਆਂ, ਜਿਹੜੀਆਂ ਇਹਨਾਂ ਦੀਆਂ ਰਿਪੋਰਟਾਂ ਜਾਂਦੀਆਂ ਰਹਿਣੀਆਂ ਹੋਣਗੀਆਂ, ਪਹਿਲਾਂ ਤਾਂ ਉਹਨਾਂ ਨੇ ਦਿਨ ਇਹ ਚੁਗਿਆ ਹੋਣਾ ਕਿ ਅੱਜ ਲੋਕ ਇੱਥੇ ਹੈ ਨਹੀਂ, ਅੱਜ ਮੌਕਾ ਹੈ। ਤਾਂ ਫਿਰ ਇਹ ਦੇਖਿਆ ਹੋਣਾ ਵੀ ਲੋਕਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਤੇ ਡੱਲੇਵਾਲ ਸਾਹਿਬ ਨੂੰ ਬਹੁਤ ਮਹਿੰਗਾ ਪੈਣਾ, ਤੇ ਜਿਹੜਾ ਬੰਦਾ ਮਰਨ ਵਰਤੀ ਬੈਠਾ ਉਹਨੂੰ ਕੀ ਮਾਰੋਗੇ, ਉਸ ਨੂੰ ਹੋਰ ਕੀ ਮਾਰੋਗੇ, ਫਿਰ ਆਪਦੇ ਹੱਥਾਂ 'ਚ ਮਾਰੋਗੇ, ਸਾਰੀ ਉਮਰ ਸੋਤੋਂ ਦਾਗ ਨਹੀਂ ਧੋਤਾ ਜਾਣਾ। ਤਾਂ ਵਧੀਆ ਇਹ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨੋ। ਮੈਨੂੰ ਇਹ ਲੱਗਦਾ ਵੀ ਉਹ ਜਿਹੜੀ ਕੱਲ੍ਹ ਇਹਨੇ ਪੂਰੀ ਤਿਆਰੀ ਸੀਗੀ, ਪਰ ਫਿਰ ਵੀ ਮੈਂ ਅਪੀਲ ਕਰਦਾ, ਰੋਜ਼ ਹੀ ਕਰਦਾ, ਪਰ ਇਹਨਾਂ ਤੇ ਵਿਸ਼ਵਾਸ, ਇਹਨਾਂ ਤੇ ਐ ਨਹੀਂ ਹੋਣਾ ਚਾਹੀਦਾ ਕਿ ਅੱਜ ਕੁਝ ਨਹੀਂ ਕਰਦੇ। ਇਹ ਧਾਕ 'ਚ ਹੋਣਗੇ ਜਿਹੜੀਆਂ ਇਹਨਾਂ ਦੀ ਰਿਪੋਰਟਾਂ ਵੀ ਕਿਸੇ ਵੇਲੇ ਵੀ ਇੱਥੇ ਹਮਲਾ ਕਰ ਸਕਦੇ ਆ, ਕਿਉਂਕਿ ਜਿੰਨੀ ਕੁ ਉਧਰੋਂ ਸੁਪਰੀਮ ਕੋਰਟ ਦੀ ਰੋਜ਼ ਹੁਣ ਹੋਰ ਵੀ ਗਾਹਾਂ ਗੱਲ ਹੋ ਗਈ, ਜਿਹੜੇ 3 ਦਿਨ ਦਿੱਤੇ ਆ, ਹੁਣ ਇਹ ਚੁੱਪ ਥੋੜ੍ਹੇ ਹੀ ਰਹਿਣਗੇ। 3 ਦਿਨਾਂ ਦੇ ਵਿੱਚ ਕੋਈ ਦੋਸਤੀ ਬਣਾ ਕੇ, ਨਰਮ ਹੋ ਕੇ, ਸਖਤੀ ਵਰਤ ਕੇ ਇਹ ਲਾਜ਼ਮੀ ਕੁਛ ਦਾ ਕੁਛ ਕਰਦੇ ਰਹਿਣਗੇ। ਤੇ ਸਾਡੇ ਲੋਕਾਂ ਨੂੰ ਮੈਂ ਖਾਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਇਸ ਮੋਰਚੇ ਦਾ ਧਿਆਨ ਰੱਖੋ ਕਿ ਜਿਹੜੀ ਸਥਿਤੀ ਹੈ ਰੋਜ਼ ਅਪਡੇਟ ਅਸੀਂ ਤੁਹਾਨੂੰ ਦਿੰਦੇ ਵੀ ਰਹਾਂਗੇ। ਜਿਹੇ ਜਿਹੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ, ਪਰ ਰਹਿਣਾ ਸਾਨੂੰ ਚੌਕਸ ਰਹਿਣਾ ਚਾਹੀਦਾ। ਤੇ ਇਹਨਾਂ ਕੰਨੀ ਜਿਸੇ ਵੇਲੇ ਵੀ ਕੇਂਦਰ ਸਰਕਾਰ ਅੰਦਰ ਖਾਤੇ ਪਤਾ ਨਹੀਂ ਇਹਨਾਂ ਦੀ ਕਿੰਨੀਆਂ ਮੀਟਿੰਗਾਂ ਹੁੰਦੀਆਂ ਹੋਣ, ਕਿੰਨੀਆਂ ਹਦਾਇਤਾਂ ਦਿੰਦੇ ਹੋਣਗੇ, ਕਿੰਨੇ ਕੁ। ਦੇਖੋ ਇੱਧਰਲੀ ਤਿਆਰੀ ਤਾਂ ਆਪਾਂ ਨੂੰ ਸਾਫ਼ ਆ ਰਹੀ ਹੈ, ਮੂਹਰੇ ਜਿਹੜੀ ਹਰਿਆਣਾ ਸਰਕਾਰ ਹੈ ਉੱਥੇ ਵੀ ਇਹਨਾਂ ਨੇ ਗਿਣਤੀ ਵਧਾਈ ਹੈ। ਇਹਦਾ ਮਤਲਬ ਦੋਨੇ ਸਰਕਾਰਾਂ ਤਾਲਮੇਲ 'ਚ ਨੇ ਕਿ ਕਿਸੇ ਵੇਲੇ ਕਿਸਾਨਾਂ ਤੇ ਅਸੀਂ ਅਟੈਕ ਕਰੀਏ, ਪਰ ਮੈਨੂੰ ਨਹੀਂ ਲੱਗਦਾ ਕੋਈ ਐਡਾ ਅਟੈਕ ਸੌਖਾ ਹੈ। ਜਿਵੇਂ ਅਸੀਂ ਜੁੜੇ ਹਾਂ, ਜਿਵੇਂ ਪੰਜਾਬੀਆਂ ਦੇ ਸਿਰ ਜੁੜੇ ਆ, ਇਸ ਗੱਲ ਨੂੰ ਪਿੱਛੇ ਧੱਕਾਂਗੇ। ਤਾਂ ਮੈਨੂੰ ਆਸ ਹੈ ਕਿ ਹੁਣ ਜਿਹੜੀ ਡੱਲੇਵਾਲ ਸਾਹਿਬ ਦੀ ਹੋਰ ਕਿੰਨੀ ਕੁ ਤਪੱਸਿਆ ਕਰਨੀ ਆ, ਹੋਰ ਤੋਂ ਕੀ ਪੁੱਛਣਾ, ਜਿਹੜਾ ਬੰਦਾ ਕਹੀ ਇਹ ਰਿਹਾ, ਜਿਹੜਾ ਬੰਦਾ ਆਪਦੇ ਪਰਿਵਾਰ ਨੂੰ, ਆਪਦੀ ਪ੍ਰਾਪਰਟੀ ਨੂੰ, ਅਸੀਂ ਜਿੰਨੇ ਖੜ੍ਹੇ ਹਾਂ ਸਾਰੇ ਭਾਵੇਂ ਕਿੰਨੇ ਕੁਛ ਕਹੀ ਜਾਈਏ, ਜਦੋਂ ਆਪਦੇ ਪਰਿਵਾਰ ਦੀ ਗੱਲ ਆਉਂਦੀ ਹੈ ਉਦੋਂ ਬੰਦਾ ਜੇ ਸਟੈਂਡ ਲੈ ਲੇ ਮੈਂ ਤੇ ਉਹਦੇ ਘਰ ਵਾਲੀ ਨੇ ਕਹਿ ਦੇਣਾ, ਜੇ ਘਰ ਵਾਲੀ ਕਹਦੇ ਤੇ ਉਹਦੀਆਂ ਧੀਆਂ ਨੇ ਕਹਿ ਦੇਣਾ ਵੀ ਭਾਈ ਤੂੰ ਸਾਰਾ ਕੁਝ ਮੁੰਡਿਆਂ ਨੂੰ ਦੇਈ ਜਾਂਦਾ, ਬਾਪੂ ਆਪਦੇ ਵਾਸਤੇ ਕੁਝ ਰੱਖਿਆ? ਇਹ ਸਵਾਲ ਸਾਡੇ ਪਰਿਵਾਰਾਂ 'ਚ ਜਾਂਦਾ। ਤੇ ਡੱਲੇਵਾਲ ਸਾਹਿਬ ਨੇ ਸਾਰੀ ਜਿਹੜੀ ਜਾਇਦਾਦ ਆਪਦੇ ਪੁੱਤ ਨੂੰ, ਪੋਤੇ ਨੂੰ, ਆਪਦੀ ਨੂੰਹ ਨੂੰ ਸਾਰਾ ਕੁਝ ਦੇ ਕੇ ਐ ਨਿਮੇੜ ਕੇ ਬੈਠਾ, ਤੇ ਆਹ ਸਾਰੇ ਪੁੱਤ ਵੀ ਉਹਦੇ ਬਣੇ ਨੇ। ਫਿਰ ਆਹ ਵਿਸ਼ਵਾਸ ਵੀ ਲੋਕਾਂ ਨੇ ਇਸ ਕਰਕੇ ਕਰਿਆ ਵੀ ਇਹ ਬੰਦਾ ਆਪਦੇ ਘਰ ਲਈ ਨਹੀਂ ਬੈਠਾ, ਸਾਡੇ ਲਈ ਬੈਠਾ। ਤੇ ਮੈਨੂੰ ਲੱਗਦਾ ਵੀ ਜਿੰਨੇ ਕੁ ਸਾਡੇ ਤੇ ਲਾਂਭੇ ਹੁੰਦੇ ਸੀ, ਖਾਸ ਕਰਕੇ ਕਿਸਾਨ ਆਗੂਆਂ ਤੇ, ਕੋਸ਼ਿਸ਼ ਕਰ ਰਿਹਾ ਡੱਲੇਵਾਲ ਇੱਕ ਇੱਕ ਉਹ ਦਾਗ ਹੀ ਬਾਹਲੇ ਨੇ ਸਾਡੇ ਤੇ, ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਅਨੇਕਾਂ ਦਾਗ ਨੇ ਸਾਡੇ ਤੇ 84 ਵਾਲੇ ਤੋਂ ਲੈ ਕੇ, ਕੋਈ ਕਹਿੰਦਾ ਆਟਾ ਵੇਚ ਗਿਆ, ਕੋਈ ਕਹਿੰਦਾ ਫਲਾਨਾ ਕੁਛ ਬਣ ਗਿਆ, ਕੋਈ ਕਹਿੰਦਾ ਫਲਾਨਾ ਕੁਛ ਬਣ ਗਿਆ, ਕੋਈ ਕਹਿੰਦਾ ਕੋਈ ਫਲਾਨਾ ਬਣ ਗਿਆ। ਉਹ ਸਾਰੇ ਦਾਗ ਮਿਟਾਉਣ ਤੇ ਡੱਲੇਵਾਲ ਸਾਹਿਬ ਲੱਗਿਆ ਹੋਇਆ। ਤੇ ਸਾਡਾ ਵੀ ਖਾਹਿਸ਼ ਹੈ ਕਿ ਕਿਸਾਨਾਂ ਦੀ ਜਿਹੜੀ ਚਾਦਰ ਹੈ ਉਹ ਜੇ ਚਿੱਟੀ ਹੋ ਗਈ, ਇਹਨੂੰ ਸਾਂਭ ਕੇ ਸਾਡਾ ਵੀ ਫਰਜ਼ ਬਣਦਾ ਕਿ ਖਨੌਰੀ ਆਈਏ, ਤਾਂ ਜੋ ਸਰਕਾਰ ਕਰਦੀ ਆ ਉਹਦੇ ਵੱਲ ਨਾ ਧਿਆਨ ਦਈਏ, ਖੁਦ ਆ ਖਨੌਰੀ ਜਿਹੜਾ ਇਹਨੂੰ ਆਪਾਂ ਪੂਰੀ ਦੁਨੀਆ ਦੇ ਇਤਿਹਾਸਕ ਜਿਹੜਾ ਮੋਰਚਾ ਚੱਲ ਰਿਹਾ ਇਹਨੂੰ ਲੱਖਾਂ ਦੀ ਗਿਣਤੀ 'ਚ ਲਿਆਈਏ, ਕਿਉਂਕਿ ਜਿੰਨਾ ਪਰਿਵਾਰ ਆਪਾਂ ਪਿੱਛੇ ਹੈਗੇ ਆ, ਜਿੰਨੇ ਘਰਾਂ ਦੇ ਵਿੱਚ ਆ, ਜਿੰਨੇ ਖੇਤੀ ਨਾਲ ਜੁੜੇ ਆ, ਜੇ ਸਾਰੇ ਜੁੜ ਗਏ ਤੇ ਫਿਰ ਆਪਾਂ ਨੂੰ ਬਹੁਤ ਵੱਡਾ ਇੱਥੇ ਜਿਵੇਂ ਮੇਲਿਆਂ ਦੇ ਵਿੱਚ ਇਕੱਠ ਹੁੰਦਾ ਨਾ, ਉਵੇਂ ਕਰੀਏ ਤਾਂ ਫਿਰ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਆਪਣੇ ਤੇ ਅਟੈਕ ਕਰ ਲੂ ਜਾਂ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜੂ, ਆ ਨਾ ਹੀ ਆਪਾਂ ਇਹ ਫਿਰ ਚੱਕਣ ਦੇਣਾ। ਇੰਨੀ ਕੁ ਆਸ ਮੈਂ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਲੋਕਾਂ ਨੂੰ ਕਰਦਾ ਕਿ 4 ਜਨਵਰੀ ਦਾ ਇੱਕ ਇਤਿਹਾਸਕ ਇੱਥੇ ਇਕੱਠ ਕਰਾਂਗੇ। ਉਹਦੇ ਕੋਈ ਪਰਿਵਾਰ ਨਾ ਰਹਿ ਜੇ ਆਪਦੇ ਵਹੀਕਲ ਕਰਕੇ। ਹੋ ਸਕਦਾ ਸਾਡੇ ਪਿੰਡਾਂ ਦੇ ਵਿੱਚ ਕੋਈ ਬੱਸ ਨਾ ਕਰ ਸਕੀਏ, ਟਰੱਕ ਨਾ ਕਰ ਸਕੀਏ। ਹਰੇਕ ਪੰਚਾਇਤਾਂ ਨੂੰ, ਕਲੱਬਾਂ ਨੂੰ, ਲੰਬਰਦਾਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਿਹੇ ਵੀ ਆਪਦੇ ਸਾਧਨ ਮਿਲਦੇ ਆ, ਉਹ ਸਾਧਨ ਲੈ ਕੇ ਖਨੌਰੀ ਪਹੁੰਚੋ ਤੇ ਲਾਜ਼ਮੀ ਜਿਹੜੀ ਡੱਲੇਵਾਲ ਦੀ ਆਸ ਵੀ ਹੈ ਤੇ ਉਹਦੀ ਉਮੀਦ ਵੀ ਹੈ ਤੇ ਉਹ ਲੋਕਾਂ ਨੂੰ ਇੱਥੇ ਇਕੱਠ ਕਰਕੇ ਇੱਕ ਸਰਕਾਰ ਨੂੰ ਮੈਸੇਜ ਦੇਵਾਂਗੇ।